ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਤਿਗੁਰੂ ਜੀ ਮਹਾਰਾਜ ਅਨੰਦਪੁਰ ਸਾਹਿਬ ਦੇ ਵਿੱਚ ਬਿਰਾਜਮਾਨ ਨੇ ਤੇ ਅੱਜ ਸਤਿਗੁਰੂ ਜੀ ਨਵੀਆਂ ਬਣ ਰਹੀਆਂ ਇਮਾਰਤਾਂ ਦਾ ਜਾਇਜ਼ਾ ਕਰ ਰਹੇ ਨੇ। ਇੱਧਰ ਉੱਧਰ ਟੁਰ ਫਿਰ ਕੇ ਚੱਲ ਰਹੀ ਸੇਵਾ ਦਾ ਨਿਰੀਖਣ ਕਰ ਰਹੇ ਨੇ ਤੇ ਸੰਗਤਾਂ ਬੜੇ ਪਿਆਰ ਦੇ ਨਾਲ ਸੇਵਾ ਕਰੀ ਜਾ ਰਹੀਆਂ ਨੇ। ਵਾਹਿਗੁਰੂ ਵਾਹਿਗੁਰੂ ਦਾ ਜਾਪ ਉੱਚੀ ਉੱਚੀ ਕਰ ਰਹੀਆਂ ਨੇ ਤੇ ਆਪੋ ਆਪਣੀ ਸੇਵਾ ਦੇ ਵਿੱਚ ਲੱਗੀਆਂ ਹੋਈਆਂ ਨੇ। ਕੋਈ ਗਾਰਾ ਲਿਆ ਰਿਹਾ ਹੈ, ਕੋਈ ਚੂਨਾ ਪੱਥਰ ਲਿਆ ਰਿਹਾ ਹੈ। ਜਿਸ ਜਿਸ ਤਰ੍ਹਾਂ ਦੀ ਸੇਵਾ ਲੱਗੀ ਹੈ, ਸੰਗਤਾਂ ਬੜੇ ਪਿਆਰ ਦੇ ਨਾਲ ਸੇਵਾ ਕਰੀ ਜਾ ਰਹੀਆਂ ਨੇ। ਤੇ ਇਧਰੋਂ ਸਤਿਗੁਰੂ ਜੀ ਮਹਾਰਾਜ ਸਹਿਜੇ ਸਹਿਜੇ ਚੱਲਦੇ ਸੇਵਾ ਕਾਰਜ ਵੇਖੀ ਜਾ ਰਹੇ ਨੇ। ਸਤਿਗੁਰੂ ਮਹਾਰਾਜ ਟੁਰੇ ਆ ਰਹੇ ਨੇ ਤੇ ਇਧਰੋਂ ਇੱਕ ਸੇਵਾਦਾਰ, ਕੇਸਰੀ ਸਿੰਘ ਨਾਮ ਹੈ ਇਸ ਦਾ, ਤੇ ਗਾਰੇ ਦੀ ਸੇਵਾ ਕਰੀ ਜਾ ਰਿਹਾ ਹੈ। ਗਾਰਾ ਲੈ ਕੇ ਜਾਈ ਜਾ ਰਿਹਾ ਹੈ ਤੇ ਸਾਹਮਣੇ ਸਤਿਗੁਰੂ ਜੀ ਮਹਾਰਾਜ ਟੁਰੇ ਆ ਰਹੇ ਨੇ। ਇਸ ਨੇ ਧਿਆਨ ਨਾ ਦਿੱਤਾ ਤੇ ਗਾਰੇ ਦੀਆਂ ਛਿੱਟਾਂ ਸਤਿਗੁਰੂ ਮਹਾਰਾਜ ਦੇ ਜਾਮੇ ਦੇ ਉੱਪਰ ਪੈ ਜਾਂਦੀਆਂ ਨੇ। ਸਤਿਗੁਰੂ ਨੇ ਦੇਖਿਆ ਕਿ ਜਾਮੇ ਦੇ ਉੱਪਰ ਗਾਰੇ ਦੀਆਂ ਛਿੱਟਾਂ ਪੈ ਗਈਆਂ ਨੇ। ਕੇਸਰੀ ਸਿੰਘ ਵੱਲ ਦੇਖਦੇ ਨੇ ਸਤਿਗੁਰੂ ਮਹਾਰਾਜ। ਉਧਰੋਂ ਇਹ ਕੇਸਰੀ ਸਿੰਘ ਹੱਥ ਜੋੜੀ ਖੜਾ ਹੈ, ਸਤਿਗੁਰੂ ਮਹਾਰਾਜ ਬਖਸ਼ ਲੈਣਾ, ਮੈਥੋਂ ਭੁੱਲ ਹੋ ਗਈ। ਸਤਿਗੁਰੂ ਜੀ ਮਹਾਰਾਜ ਮਿਹਰਾਂ ਦੇ ਘਰ ਦੇ ਵਿੱਚ ਆਏ, ਇਸ ਕੇਸਰੀ ਸਿੰਘ ਦੇ ਚਿਹਰੇ ਦੇ ਵੱਲ ਬੜੇ ਪਿਆਰ ਦੇ ਨਾਲ ਦੇਖਿਆ ਤੇ ਸਿੰਘਾਂ ਨੂੰ ਆਵਾਜ਼ ਮਾਰੀ। ਆਵਾਜ਼ ਮਾਰੀ ਤੇ ਆਖਿਆ, ਭਾਈ ਇਸ ਸਿੱਖ ਨੇ ਗੁਸਤਾਖੀ ਕੀਤੀ ਹੈ, ਸਾਡਾ ਜਾਮਾ ਸਾਰਾ ਗਾਰੇ ਦੇ ਨਾਲ ਲਬੇੜ ਦਿੱਤਾ ਹੈ। ਦੇਖੋ ਕਿਤਨਾ ਗਾਰਾ ਪੈ ਗਿਆ ਹੈ ਸਾਡੇ ਜਾਮੇ ਦੇ ਉੱਪਰ। ਇਸ ਸਿੱਖ ਨੂੰ ਬਣਦੀ ਛੋਟੀ ਜਿਹੀ ਸੇਵਾ ਸਜ਼ਾ ਦਿੱਤੀ ਜਾਵੇ ਅਤੇ ਦੋ ਚਪੇੜਾਂ ਇਸ ਦੇ ਮਾਰ ਦਿੱਤੀਆਂ ਜਾਣ। ਉਹ ਸਿੰਘ ਕੇਸਰੀ ਸਿੰਘ ਨੂੰ ਲੈ ਜਾਂਦੇ ਨੇ ਇੱਕ ਪਾਸੇ ਤੇ ਸਤਿਗੁਰਾਂ ਦਾ ਹੁਕਮ ਸੀ ਦੋ ਚਪੇੜਾਂ ਮਾਰਨੀਆਂ ਨੇ। ਤੇ ਇਹਨਾਂ ਸਿੰਘਾਂ ਨੇ ਕੀ ਕੀਤਾ, ਅੱਜ ਕੇਸਰੀ ਸਿੰਘ ਦੇ 2 ਚਪੇੜਾਂ ਦੀ ਥਾਂ ਤੇ 10 ਚਪੇੜਾਂ ਮਾਰ ਦਿੱਤੀਆਂ ਨੇ। ਸਤਿਗੁਰੂ ਜੀ ਵੇਖ ਰਹੇ ਨੇ ਕਿ 2 ਚਪੇੜਾਂ ਆਖਿਆ ਸੀ ਤੇ 10 ਚਪੇੜਾਂ ਮਾਰ ਦਿੱਤੀਆਂ ਨੇ ਸੇਵਾਦਾਰਾਂ ਨੇ। ਆਵਾਜ਼ ਮਾਰੀ, ਹਾਂ ਭਾਈ, ਤੁਹਾਨੂੰ ਆਖਿਆ ਸੀ ਕਿ ਇਸ ਦੇ 2 ਹੀ ਚਪੇੜਾਂ ਮਾਰਨੀਆਂ ਨੇ ਤੇ ਤੁਸੀਂ ਕਿੰਨੀਆਂ ਚਪੇੜਾਂ ਮਾਰੀਆਂ ਨੇ?
ਹਾਂ ਭਾਈ, ਤੁਹਾਨੂੰ ਆਖਿਆ ਸੀ ਕਿ ਇਸ ਦੇ ਦੋ ਹੀ ਚਪੇੜਾਂ ਮਾਰਨੀਆਂ ਨੇ ਤੇ ਤੁਸੀਂ ਕਿੰਨੀਆਂ ਚਪੇੜਾਂ ਮਾਰੀਆਂ ਨੇ?
ਸਤਿਗੁਰੂ ਮਹਾਰਾਜ, ਆਪ ਜੀਆਂ ਦਾ ਹੁਕਮ ਸੀ ਕਿ ਕੇਸਰੀ ਸਿੰਘ ਨੂੰ ਛੋਟੀ ਸਜ਼ਾ ਦੇਣੀ ਹੈ, 2 ਚਪੇੜਾਂ ਮਾਰਨੀਆਂ ਨੇ।
ਮਹਾਰਾਜ, ਆਪ ਜੀ ਦਾ ਹੁਕਮ ਸੀ ਕਿ ਕੇਸਰੀ ਸਿੰਘ ਨੂੰ ਛੋਟੀ ਸਜ਼ਾ ਦੇਣੀ ਹੈ, ਚਪੇੜਾਂ ਮਾਰਨੀਆਂ ਨੇ।
ਸਤਿਗੁਰੂ ਮਹਾਰਾਜ, ਆਪ ਜੀ ਦੇ ਹੁਕਮ ਦੀ ਪਾਲਣਾ ਕਰਕੇ ਇਸ ਦੇ 2 ਚਪੇੜਾਂ ਮਾਰ ਦਿੱਤੀਆਂ ਤੇ 8 ਚਪੇੜਾਂ ਦੀ ਇਸ ਨੂੰ ਸਜ਼ਾ ਦੇ ਦਿੱਤੀ ਹੈ।
ਮਹਾਰਾਜ, ਆਪ ਜੀ ਦੇ ਹੁਕਮ ਦੀ ਪਾਲਣਾ ਕਰਕੇ ਇਸ ਦੇ ਦੋ ਚਪੇੜਾਂ ਮਾਰ ਦਿੱਤੀਆਂ ਤੇ ਅੱਠਾਂ ਚਪੇੜਾਂ ਦੀ ਇਸ ਨੂੰ ਸਜ਼ਾ ਦੇ ਦਿੱਤੀ।
ਆਪ ਜੀ ਦਾ ਜਾਮਾ ਖਰਾਬ ਕਰਨ ਦੀ 8 ਚਪੇੜਾਂ ਦੀ ਸਜ਼ਾ ਇਸ ਨੂੰ ਦੇ ਦਿੱਤੀ ਹੈ, ਆਪ ਦੇ ਹੁਕਮ ਦੀ ਪਾਲਣਾ ਕੀਤੀ ਹੈ।
ਆਪ ਜੀ ਦਾ ਜਾਮਾ ਖਰਾਬ ਕਰਨ ਦੀ ਅੱਠਾਂ ਚਪੇੜਾਂ ਦੀ ਸਜ਼ਾ ਇਸ ਨੂੰ ਦੇ ਦਿੱਤੀ ਹੈ, ਆਪ ਦੇ ਹੁਕਮ ਦੀ ਪਾਲਣਾ ਕੀਤੀ ਹੈ।
ਕੇਸਰੀ ਸਿੰਘ ਦਾ ਚਿਹਰਾ ਮੁਰਝਾਇਆ ਹੋਇਆ ਹੈ।
ਮੁਰਝਾਇਆ ਹੋਇਆ ਹੈ।
ਇਸ ਨੇ ਸੋਚਿਆ ਕਿ ਸਤਿਗੁਰੂ ਮਹਾਰਾਜ ਨੇ ਮੈਨੂੰ ਸਜ਼ਾ ਦੇ ਦਿੱਤੀ।
ਇਸਨੇ ਸੋਚਿਆ ਮਹਾਰਾਜ ਨੇ ਮੈਨੂੰ ਸਜ਼ਾ ਦੇ ਦਿੱਤੀ।
ਫਿਰ ਮਨ ਹੀ ਮਨ ਸੋਚਦਾ ਹੈ ਕਿ ਮੈਂ ਗਲਤੀ ਕੀਤੀ ਹੈ, ਇਸ ਲਈ ਸਤਿਗੁਰੂ ਮਹਾਰਾਜ ਨੇ ਸਜ਼ਾ ਦਿੱਤੀ ਹੈ।
ਹੈ ਕਿ ਮੈਂ ਗਲਤੀ ਕੀਤੀ ਹੈ, ਇਸ ਲਈ ਸਤਿਗੁਰੂ ਮਹਾਰਾਜ ਨੇ ਸਜ਼ਾ ਦਿੱਤੀ ਹੈ।
ਸੇਵਾ ਦੇ ਵਿੱਚ ਲੱਗ ਜਾਂਦਾ ਹੈ ਜਾ ਕੇ,
ਜਾਂਦਾ ਹੈ ਜਾ ਕੇ
ਤੇ ਉਹ ਸਿੰਘ ਕੋਲ ਖੜੇ ਨੇ ਸਤਿਗੁਰੂ ਮਹਾਰਾਜ ਦੇ।
ਉਹ ਸਿੰਘ ਕੋਲ ਖੜੇ ਨੇ ਸਤਿਗੁਰੂ ਮਹਾਰਾਜ ਦੇ।
ਸਤਿਗੁਰੂ ਮਹਾਰਾਜ, ਅਸੀਂ ਆਪ ਜੀਆਂ ਦੇ ਹੁਕਮ ਦੀ ਇਨ ਬਿਨ ਪਾਲਣਾ ਕੀਤੀ ਹੈ।
ਮਹਾਰਾਜ, ਅਸੀਂ ਆਪ ਜੀਆਂ ਦੇ ਹੁਕਮ ਦੀ ਇਨ ਬਿਨ ਪਾਲਣਾ ਕੀਤੀ ਹੈ।
2 ਚਪੇੜਾਂ ਆਪ ਜੀ ਦੇ ਹੁਕਮ ਦੀਆਂ ਸਨ, ਆਪ ਜੀ ਨੇ ਹੁਕਮ ਕੀਤਾ ਸੀ 2 ਚਪੇੜਾਂ ਮਾਰਨੀਆਂ ਨੇ ਇਸ ਸਿੱਖ ਦੇ, ਅਸੀਂ 2 ਚਪੇੜਾਂ ਮਾਰ ਕੇ 8 ਚਪੇੜਾਂ ਦੀ ਅਲੱਗ ਤੋਂ ਇਸ ਨੂੰ ਸਜ਼ਾ ਦੇ ਦਿੱਤੀ ਹੈ ਜਾਮਾ ਖਰਾਬ ਕਰਨ ਦੀ।
ਆਪ ਜੀ ਨੇ ਕੀਤਾ ਸੀ ਮਾਰਨੀਆਂ ਨੇ ਇਸ ਸਿੱਖ ਦੇ, ਅਸੀਂ ਦੋ ਚਪੇੜਾਂ ਮਾਰ ਕੇ ਅੱਠਾਂ ਇਸ ਨੂੰ ਸਜ਼ਾ ਦੇ ਦਿੱਤੀ ਹੈ ਜਾਮਾ ਖਰਾਬ ਕਰਨ ਦੀ।
ਸਤਿਗੁਰੂ ਮਹਾਰਾਜ ਮੁਸਕਰਾਉਣ ਲੱਗੇ, ਆਖਣ ਲੱਗੇ, ਠੀਕ ਹੈ ਭਾਈ, ਚੰਗਾ ਕੀਤਾ ਤੁਸੀਂ ਸਜ਼ਾ ਦੇ ਦਿੱਤੀ ਹੈ ਇਸ ਨੂੰ।
ਮੁਸਕਰਾਉਣ ਲੱਗੇ, ਆਖਣ ਲੱਗੇ, ਠੀਕ ਹੈ ਭਾਈ, ਚੰਗਾ ਕੀਤਾ ਤੁਸੀਂ ਸਜ਼ਾ ਦੇ ਦਿੱਤੀ ਹੈ ਇਸ ਨੂੰ।
ਕੇਸਰੀ ਸਿੰਘ ਨੂੰ ਫਿਰ ਆਵਾਜ਼ ਮਾਰ ਲੈਂਦੇ ਨੇ, ਕੇਸਰੀ ਸਿੰਘ।
ਆਵਾਜ਼ ਮਾਰ ਲੈਂਦੇ ਨੇ, ਸਿੰਘ।
ਹਾਂ ਸਤਿਗੁਰੂ ਮਹਾਰਾਜ।
ਮਹਾਰਾਜ
ਸਤਿਗੁਰਾਂ ਦੇ ਚਰਨਾਂ ਤੇ ਪ੍ਰਣਾਮ ਕਰਦਾ ਹੈ ਆ ਕੇ।
ਕਰਦਾ ਹੈ ਆ ਕੇ ਸਹਿਤ ਆ ਕੇ ਖਲੋ ਜਾਂਦਾ ਹੈ।
ਕੇਸਰੀ ਸਿੰਘ ਨਿਮਰਤਾ ਸਹਿਤ ਆ ਕੇ ਖਲੋ ਜਾਂਦਾ ਹੈ। ਸਤਿਗੁਰੂ ਮਹਾਰਾਜ ਸੇਵਾਦਾਰਾਂ ਨੂੰ ਫਿਰ ਆਵਾਜ਼ ਮਾਰਦੇ ਨੇ, ਭਾਈ ਇੱਕ ਹੁਕਮ ਹੋਰ ਹੈ ਸਾਡਾ।
ਮਹਾਰਾਜ ਆਵਾਜ਼ ਮਾਰਦੇ ਨੇ, ਭਾਈ ਇੱਕ ਹੁਕਮ ਹੋਰ ਹੈ ਸਾਡਾ।
ਸਤਿਗੁਰੂ ਮਹਾਰਾਜ ਆਪ ਜੀ ਕਿਰਪਾ ਕਰੋ, ਦੱਸੋ ਕੀ ਸੇਵਾ ਕਰੀਏ?
ਮਹਾਰਾਜ ਆਪ ਜੀ ਕਿਰਪਾ ਕਰੋ, ਕੀ ਸੇਵਾ ਕਰੀਏ?
ਸਾਰੇ ਸਿੱਖ ਸਾਹਮਣੇ ਖਲੋ ਜਾਂਦੇ ਨੇ ਤੇ ਸਤਿਗੁਰੂ ਮਹਾਰਾਜ ਆਖਦੇ ਨੇ, ਭਾਈ ਇੱਕ ਹੁਕਮ ਹੈ ਕਿ ਇਹ ਸਿੱਖ, ਇਹ ਕੇਸਰੀ ਸਿੰਘ ਅਜੇ ਅਣਵਿਆਹਿਆ ਹੈ,
ਸਿੱਖ ਸਾਹਮਣੇ ਖਲੋ ਜਾਂਦੇ ਨੇ। ਆਖਦੇ ਨੇ, ਭਾਈ ਹੁਕਮ ਹੈ ਕਿ ਇਹ ਸਿੱਖ, ਇਹ ਕੇਸਰੀ ਸਿੰਘ ਅਜੇ ਅਣਵਿਆਹਿਆ ਹੈ,
ਭਾਈ ਇਸ ਦਾ ਵਿਆਹ ਕਾਰਜ ਕਰਨਾ ਹੈ।
ਇਸ ਦਾ ਵਿਆਹ ਕਰਨਾ ਹੈ।
ਤੁਸੀਂ ਇਸ ਤਰ੍ਹਾਂ ਕਰੋ, ਜਾਂ ਤਾਂ ਆਪਣੀ ਧੀ ਦਾ ਤੇ ਜਾਂ ਆਪਣੀ ਕਿਸੇ ਕੋਈ ਵੀ ਸੇਵਾਦਾਰ ਆਪਣੀ ਭੈਣ ਦਾ ਰਿਸ਼ਤਾ ਇਸ ਕੇਸਰੀ ਸਿੰਘ ਨੂੰ ਕਰ ਦਿਓ।
ਤੁਸੀਂ ਇਸ ਤਰ੍ਹਾਂ ਕਰੋ, ਜਾਂ ਤਾਂ ਆਪਣੀ ਧੀ ਦਾ ਤੇ ਜਾਂ ਆਪਣੀ ਕਿਸੇ ਕੋਈ ਵੀ ਸੇਵਾਦਾਰ ਆਪਣੀ ਭੈਣ ਦਾ ਰਿਸ਼ਤਾ ਕੇਸਰੀ ਸਿੰਘ ਨੂੰ ਕਰ ਦਿਓ।
ਸਾਰੇ ਸਿੱਖ
ਸਾਰੇ ਸਿੱਖ
ਆਪਣਾ ਪੈਰ ਪਿਛਾਂਹ ਖਿੱਚ ਲੈਂਦੇ ਨੇ, ਇੱਧਰ ਉੱਧਰ ਟੁਰਨ ਲੱਗ ਜਾਂਦੇ ਨੇ ਸਤਿਗੁਰੂ ਮਹਾਰਾਜ ਦਾ ਇਹ ਹੁਕਮ ਸੁਣ ਕੇ।
ਪਿਛਾਂਹ ਖਿੱਚ ਲੈਂਦੇ ਨੇ, ਇੱਧਰ ਤੁਰਨ ਲੱਗ ਜਾਂਦੇ ਨੇ। ਮਹਾਰਾਜ ਦਾ ਇਹ ਹੁਕਮ ਸੁਣ ਕੇ
ਕੇਸਰੀ ਸਿੰਘ ਇੱਕ ਪਾਸੇ ਖਲੋਤਾ ਹੋਇਆ ਹੈ। ਸਾਰੇ ਸਿੱਖ ਜਦ ਟੁਰਨ ਲੱਗਦੇ ਨੇ ਤੇ ਇੱਕ ਸਿੱਖ ਵਿੱਚੋਂ ਉੱਠ ਖੜਾ ਹੁੰਦਾ ਹੈ, ਸਤਿਗੁਰੂ ਮਹਾਰਾਜ, ਮੇਰੇ ਧੰਨ ਭਾਗ ਨੇ ਜੋ ਆਪ ਜੀਆਂ ਦੇ ਹੁਕਮ ਦੀ ਪਾਲਣਾ ਕਰਾਂ, ਮੈਂ ਆਪਣੀ ਬੇਟੀ ਦਾ ਰਿਸ਼ਤਾ ਇਸ ਕੇਸਰੀ ਸਿੰਘ ਨੂੰ ਕਰਨ ਲਈ ਤਿਆਰ ਹਾਂ। ਸਤਿਗੁਰੂ ਮਹਾਰਾਜ, ਮੇਰੇ ਧੰਨ ਭਾਗ ਨੇ ਜੋ ਆਪ ਜੀਆਂ ਦਾ ਹੱਥ ਮੇਰੀ ਬੇਟੀ ਦੇ ਸਿਰ ਤੇ ਆਉਂਦਾ ਹੈ। ਚਰਨਾਂ ਤੇ ਪ੍ਰਣਾਮ ਕਰਕੇ ਕੇਸਰੀ ਸਿੰਘ ਦੇ ਸਿਰ ਦੇ ਉੱਤੇ ਹੱਥ ਰੱਖ ਲੈਂਦਾ ਹੈ, ਸਤਿਗੁਰੂ ਪਾਤਸ਼ਾਹ, ਮੈਂ ਇਸ ਨੂੰ ਆਪਣਾ ਪੁੱਤਰ ਬਣਾਉਂਦਾ ਹਾਂ ਤੇ ਆਪਣੀ ਬੇਟੀ ਦਾ ਰਿਸ਼ਤਾ ਇਸ ਨੂੰ ਕਰਦਾ ਹਾਂ, ਆਪ ਜੀਆਂ ਦਾ ਹੁਕਮ ਹੈ ਤਾਂ। ਸਤਿਗੁਰੂ ਮਹਾਰਾਜ ਨੇ ਅਸ਼ੀਰਵਾਦ ਦਿੱਤਾ ਤੇ ਅੱਜ ਕੇਸਰੀ ਸਿੰਘ ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਬੈਠਾ ਸਤਿਗੁਰੂ ਮਹਾਰਾਜ ਦਾ ਕੋਟਾਨ ਕੋਟ ਧੰਨਵਾਦ ਕਰੀ ਜਾ ਰਿਹਾ ਹੈ, ਜਾਰੋ ਜਾਰ ਰੋਈ ਜਾ ਰਿਹਾ ਹੈ। ਸਤਿਗੁਰੂ ਪਾਤਸ਼ਾਹ, ਮੈਂ ਨਿਮਾਣੇ ਨੂੰ ਮਾਣ ਬਖਸ਼ਿਸ਼ ਕੀਤਾ ਹੈ ਤੁਸੀਂ। ਸਤਿਗੁਰੂ ਮਹਾਰਾਜ, ਮੇਰੇ ਨਿਮਾਣੇ ਦੇ ਸਿਰ ਦੇ ਉੱਤੇ ਹੱਥ ਰੱਖਿਆ ਹੈ, ਆਪ ਜੀਆਂ ਦੀਆਂ ਮਿਹਰਾਂ ਦਾ ਹੱਥ ਮੇਰੇ ਸਿਰ ਦੇ ਉੱਤੇ ਆਇਆ ਹੈ। ਸਤਿਗੁਰੂ ਪਾਤਸ਼ਾਹ, ਮੈਂ ਕਿਵੇਂ ਮੁੱਲ ਮੋੜਾਂ ਆਪ ਜੀ ਦੀ ਇਸ ਕਿਰਪਾ ਦਾ। ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਬੈਠਾ ਧੰਨਵਾਦ ਕਰੀ ਜਾ ਰਿਹਾ ਹੈ ਤੇ ਨਾਲ ਦੀ ਨਾਲ ਕਹੀ ਜਾ ਰਿਹਾ ਹੈ। ਆਓ ਆਪਾਂ ਵੀ ਪੜ੍ਹ ਲਈਏ ਕੀ ਆਖ ਰਿਹਾ ਹੈ ਕੇਸਰੀ ਸਿੰਘ। ਮੁੱਲ ਮੋੜ ਨਹੀਂ ਹੁੰਦਾ ਜੀ ਤੇਰੀਆਂ ਰਹਿਮਤਾਂ ਦਾ, ਮੁੱਲ ਮੋੜ ਨਹੀਂ ਹੁੰਦਾ ਜੀ ਤੇਰੀਆਂ ਰਹਿਮਤਾਂ ਦਾ। ਸਾਰੇ ਜਾਣੇ ਬੋਲਿਓ ਭਾਈ। ਮੁੱਲ ਮੋੜ ਨਹੀਂ ਹੁੰਦਾ ਜੀ ਤੇਰੀਆਂ ਰਹਿਮਤਾਂ ਦਾ, ਮੁੱਲ ਮੋੜ ਨਹੀਂ ਹੁੰਦਾ ਜੀ ਤੇਰੀਆਂ ਰਹਿਮਤਾਂ ਦਾ। ਤੇਰੀਆਂ ਰਹਿਮਤਾਂ ਦਾ ਸਤਿਗੁਰੂ, ਤੇਰੀਆਂ ਰਹਿਮਤਾਂ ਦਾ ਮੁੱਲ ਮੋੜ ਨਹੀਂ ਹੁੰਦਾ ਜੀ, ਤੇਰੀਆਂ ਰਹਿਮਤਾਂ ਦਾ ਮੁੱਲ ਮੋੜ ਨਹੀਂ ਹੁੰਦਾ ਜੀ, ਤੇਰੀਆਂ ਰਹਿਮਤਾਂ ਦਾ। ਹੁੰਦਾ ਜੀ, ਤੇਰੀਆਂ ਰਹਿਮਤਾਂ ਦਾ ਮੁੱਲ ਮੋੜ ਨਹੀਂ ਹੁੰਦਾ ਜੀ, ਤੇਰੀਆਂ ਰਹਿਮਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।